ਲੇਸਰ ਕੇ ਇੰਟਰਨਲ ਮੈਟਰ ਹੈ ਆਮ ਆਦਮੀ ਪਾਰਟੀ ਦਾ ਬਟ ਕੁਮਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਡੀਆ ਨੈਸ਼ਨਲ ਕਾਂਗਰਸ ਤੇ ਵਿਸ਼ੇਸ਼ ਤੌਰ ਤੇ ਐਸ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਨਾ ਅਤੇ ਮੈਂ ਇਹ ਸਮਝਦਾ ਕਿ ਜੋ ਕੇਜਰੀਵਾਲ ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ ਹੈ ਬਹੁਤ ਵੱਡਾ ਤੱਕਾ ਉਹਨਾਂ ਨਾਲ ਹੋਇਆ ਜੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀਏ ਇਹਨਾਂ ਨੂੰ ਐਜ਼ ਅ ਪੋਸਟਰ ਬॉय ਆਮ ਆਦਮੀ ਪਾਰਟੀ ਲੈ ਕੇ ਆਈ ਸੀ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ ਸੂਤਰਾਂ ਨੂੰ ਮੈਨੂੰ ਪਤਾ ਹੈ ਰਿਲਾਈਬਲ ਸੋਰਸਸ ਤੋਂ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋ ਕਰਾਣਾ ਹੈ ਕਿ ਜਿਹੜਾ ਬੈਬਲ ਕਲਾਂ ਬਰਗਾੜੀ ਤੇ ਬੈਬਲ ਕਲਾਂ ਦੇ ਕੇਸਿਸ ਨੇ ਉਹਦੇ ਵਿੱਚ ਸਿੱਟਦੇ ਇਹ ਮੈਂਬਰਸ ਹਨ ਉਹਨਾਂ ਕਹਿਆ ਕਿ ਸਾਨੂੰ ਯਾਰ ਬਹੁਤਾ ਟਾਈਮ ਹੀ ਨਹੀਂ ਲੱਗਣਾ ਜਿੱਦਣ ਕੋਈ ਆਨੈਸਟ ਸੀਮਿੰਸਟਰ ਆਏਗਾ ਜਾਂ ਆਨੈਸਟ ਪਾਰਟੀ ਇਮਾਨਦਾਰ ਜਮਾਤ ਆਏਗੀ ਅਸੀਂ ਕੁਮਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਦਿਨ ਲਾਗੂ ਕਰ ਦੇਣੀ ਤੇ ਬਰਗਾੜੀ ਤੇ ਬੈਬਲ ਕਲਾਂ ਦੇ ਜਿਹੜੇ ਇਸ਼ੂਜ਼ ਨੇ ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂੰਹਦੇ ਨੇ ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ ਹਰ ਪੰਜਾਬੀ ਦੀ ਗੱਲ ਕਰਨਾ ਕਿਉਂਕਿ ਹਰ ਪੰਜਾਬ ਵਿੱਚ ਰਹਿਣ ਵਾਲਾ ਹਰ ਪੰਜਾਬੀ ਭਾਵੇਂ ਸਾਡੇ ਹਿੰਦੂ ਵੀਰ ਨੇ ਭਾਵੇਂ ਇਥੋਂ ਦੇ 크ਿਸਚਨ ਭਾਈਚਾਰਾ ਭਾਵੇਂ ਮੁਸਲਮ ਭਰਾ ਨੇ ਭਾਵੇਂ ਬੋਧ ਨੇ ਭਾਵੇਂ ਜੈਨ ਨੇ ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਅਕੀਦਤ ਰੱਖਦੇ ਉਹ ਵੀ ਸਾਰੇ ਚਾਹਦੇ ਸੀ ਕਿ ਗੁਰੂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਉਣ ਵਾਲੇ ਜਿਹੜੇ ਦੋਸ਼ੀ ਨੇ ਜੇ ਪੰਜਾਬ ਵਿੱਚ ਉਹ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋਣ। ਸੋ ਮੈਂ ਸਮਝੇ ਨਾ ਕਿ ਵੱਡਾ ਧੋਖਾ ਹੋਇਆ ਹੈ। ਕਹਿ ਕੇ ਥਾਗੇ ਮੈਂ ਲੀਡਰ ਆਫ ਦੀ ਆਪੋਜੀਸ਼ਨ ਨਾ ਜੇ ਰਿਕਾਰਡ ਕੱਢ ਕੇ ਵੇਖੋ। ਦੋ ਤਿੰਨ ਦਫਾ ਮੈਂ ਖੁਦ ਉੱਠ ਕੇ ਸਾਕុលਤਾਰ ਸਿੰਘ ਸਦਮਾ ਸਾਹਿਬ ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸਪੀਕਰ ਸਾਹਿਬ ਤੁਹਾਡਾ ਹਲਕਾ ਵੀ ਹੋਏ। ਜਿੱਥੇ ਸਾਰੇ ਨੂੰ ਪਹਿਲੇ ਇਹਦਾ ਉਥੇ ਸ਼ੁਰੂਆਤ ਹੋਈ ਸੀ ਬਰਗਾੜੀ ਬੈਬਲ ਕਾਂ ਤੇ ਕੋਟ ਕਪੂਰੇ ਦੀ ਫਾਇਰਿੰਗ ਹੋਈ ਸੀ। ਐਪੀ ਸੈਂਟਰ ਹੋਏ ਤੁਸੀਂ ਖੁਦ ਜਾ ਕੇ ਵਾਅਦੇ ਕਰਦੇ ਰਹੇ ਉਹ ਘਰ ਤੋਂ ਕੱਢ ਕੁਮਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਹੀ ਦੇ ਦੋ ਉਹ ਕਹਿੰਦਾ ਸੀ ਮੈਨੂੰ 10 ਮਿੰਟ ਦਾ ਟਾਈਮ ਬਦਲ ਸਭਾ ਜਿੱਤਾ ਆ ਜਾ ਮੈਂ ਗੱਲ ਕਰਾਂ ਇਹਨਾਂ ਨੇ ਉਹਨਾਂ ਨੂੰ ਵਕਤ ਨਹੀਂ ਦਿੱਤਾ ਫਿਰ ਡਰੱਗਸ ਦੇ ਇਸ਼ੂ ਤੇ ਇਹਨਾਂ ਕਹਿਆ ਜਿੰਨੀ ਕੁਮਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਐ ਨਹੀਂ ਹੁਣ ਤੁਸੀਂ ਵੇਖੋ ਕੁਮਰ ਵਿਜੇ ਪ੍ਰਤਾਪ ਪਾਰਟੀ ਚੋਂ 5 ਸਾਲ ਬਾਅਦ ਸੇ ਕੱਢ ਦਿੱਤਾ ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ ਲੋਕਾਂ ਦੀ ਅੱਖਾਂ ਵਿੱਚ ਮਿੱਟੀ ਛੁੱਟਣੀ ਸੀ ਕੇਜਰੀਵਾਲ ਸਾਹਿਬ ਤੇ ਆਪ ਆਦਮੀ ਸਾਰੀ ਤੇ ਜਿਹੜਾ ਭਗਵੰਤ ਮਾਨ ਹੈ ਇਹ ਟੋਟਲ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੇ ਨੇ ਥ੍ਰੈਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨਿਪਰੇ ਨਹੀਂ ਚੜ ਪਾ ਰਹੀ ਹਾਂਜੀ ਬਰਨੋ ਸਾਹਿਬ ਪਿਕਨਿਗਰੀ ਦੀ ਨਿੰਦਿਸ਼ਾ ਨਾਮ ਹੋ ਗਿਆ ਲੱਗਦਾ ਹੈ ਮੈਂ ਸਾਹਿਬ ਦੀ ਵੀ ਸਟੇਟਮੈਂਟ ਆ ਰਹੀ ਹੈ ਕੁਝ ਖਾਤੀ ਕਹਿਣਾ ਸ਼ੁਰੂ ਹੋ ਚੁੱਕੀ ਹੈ ਕਿ ਅਸੂਗੀ ਨੂੰ ਮਾਦਾ ਹੰਕਾਰ ਮਾਰ ਤੁਸੀਂ ਕਿਹਾ ਮੇਰੀ ਬੇਨਤੀ ਇਸ ਤਰ੍ਹਾਂ ਹੈ ਆਪਣੀ ਪਾਰਟੀ ਦੀ ਕਿਸੇ ਮੈਟਰ ਤੇ ਮੈਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ ਹਾਂਜੀ ਅਗਲੀ ਗੱਲ ਕਰੋ ਅੱਛਾ ਦੱਸ ਕੇ ਮੈਂ ਲੈ ਕੇ ਵੀਡੀਓ ਸੀ ਜੀ ਕਿ ਕਿ ਸਾਰੇ ਲੱਗ ਸੀ ਕਿ ਦੇਖੋ ਅਸੀਂ ਇੱਕ ਗੱਲ ਕਲੀਅਰ ਕੀਤੀ ਸਾਫ਼ ਤੌਰ ਨਸ਼ਾ ਕੋਈ ਵੇਚਦਾ ਹੋਏ ਜਾਂ ਵਕਾਂਦਾ ਹੋਏ ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ ਭਾਵੇਂ ਪੁਲਿਸ ਦਾ ਅਫਸਰ ਹੋਏ ਭਾਵੇਂ ਕੋਈ ਬਿਊਰੋਕਰੇਟ ਹੋਏ ਭਾਵੇਂ ਕੋਈ ਡਰੱਗਸ ਦਾ ਸਮਗਲਰ ਹੋਏ ਸਾਰੇ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ ਬਟ ਇੱਕ ਚੀਜ਼ ਹੈ politically motivated ਨਾ ਹੋਵੇ ਸਾਢੇ 3 ਸਾਲ ਤੇ ਤੁਸੀਂ ਸੁੱਤੇ ਰਹੇ ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘਟਾ ਛੁੱਟিয়ে ਵੇਖੋ ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ ਤੋਂ ਜੇ 26 ਜਨਵਰੀ ਹੈ ਤੇ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦਿੱਤੀ ਤੇ ਇਸੇ ਕੇਜਰੀਵਾਲ ਨੇ ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨਿਆਂ ਦਾ ਟਾਈਮ ਮੰਗਿਆ ਸੀ ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ ਤੁਸੀਂ ਖੁਦ ਰਿਟਰਨ ਵਿੱਚ ਮਾਫੀ ਮੰਗੀ ਐਸੇ ਆਦਮੀ ਤੋਂ ਚਲੋ ਤੁਸੀਂ ਜੋ ਕੁਝ ਵੀ ਕਾਰਕਰਨੀ ਕਰੋ ਪਾਰਟੀ ਬਕਾਇਦਾ ਤੌਰ ਨਾਲ ਹੀ ਕਿਉਂਕਿ ਇਸ ਵਿਅਕਤੀ ਤੇ ਜਿਹੜੀ ਐਫਆਈਆਰ ਰਜਿਸਟਰੀ ਕਾਂਗਰਸ ਦੀ ਸਰਕਾਰ ਚ ਵਿੱਚ ਬਟ ਸਾਨੂੰ ਇੱਕ ਅਹਿਸਾਸ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ ਕੋਈ ਵੀ ਕੇਸ ਭਾਵੇਂ ਵਿਜੀਲੈਂਸ ਨੇ ਕੀਤਾ ਕ腐ਸ਼ਨ ਦਾ ਜਾਂ ਡਰੱਗਸ ਦੇ ਕੇਸ ਇਸ ਨੇ ਮੇਰੇ ਅੱਜ ਵੀ ਮੰਨਣਾ ਕਿ ਪੁਲਿਸ ਜਿਹੜੀ ਹੈ ਪੰਜਾਬ ਦੀ ਪੁਲਿਸ ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਦੇ ਤੁਸੀਂ ਆਪੇ ਤੁਸੀਂ ਵੇਖੋ ਜਿਹੜੀ ਪੁਲਿਸ ਲੌਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾ ਸਕਦੀ ਹੈ ਜਿਹੜੀ ਪੁਲਿਸ ਰਾਜਜੀਤ ਸਿੰਘ ਆਈਜੀ ਨੂੰ ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ ਉਹਨੂੰ ਖੁਦ ਭਜਾ ਸਕਦੀ ਹੈ ਜਿਹੜੇ ਲੌਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ ਡੀਐਸਪੀ ਸੰਧੂ ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਭਗਾ ਸਕਦੀ ਹੈ ਇਸ ਗਵਰਨਮੈਂਟ ਤੇ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੇ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਰਾ ਚੁੱਕ ਕੇ ਭੱਜਣ ਵਾਲੇ ਬਣੋ ਹਾਂਜੀ ਅਗਲੀ ਗੱਲ ਕਰਦੇ ਹਾਂ ਹੁਣ ਅਗਲਾ ਸਵਾਲ ਜੀ ਕੋਈ ਤੁਹਾਡੇ ਚੋਲ ਕਿਸੇ ਨੂੰ ਇਹ ਮਗਰ ਕਰ ਰਹੇ ਆ 48 ਹਾਂਜੀ ਬੋਟ ਬੈਂਕ ਬਹੁਤ ਅਫੀਰ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ ਕਿਸੇ ਟਾਈਮ ਦੇ ਉੱਤੇ ਇਹਨੂੰ ਇੱਕ ਹੈ ਜਦੋਂ ਅਸੀਂ ਪੰਜਾਬ ਦੇ ਸਭ ਤੋਂ ਵੱਡੇ ਬੋਟ ਬੈਂਕ ਜਾਂਦਾ ਹੈ ਨਾ ਚੈਨਾ ਤੱਕ ਵੀ ਕਿਤੇ ਹੋ ਰਿਹਾ ਹੈਗਾ ਦੇਖ ਇਹਨੂੰ ਕਿਵੇਂ ਦੇਖਦੇ ਹੋ ਕਿਉਂਕਿ ਉਹ ਜਮਾਤ ਦਾ ਹੈ। ਦੇਖੋ ਗੱਲ ਐਸਨ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ। ਇਟ ਵਾਸ ਅ ਰਿਪਰੈਜ਼ੈਂਟੇਟਿਵ ਆਫ ਦੀ ਸਿੱਖ। ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ ਗਿਆ। ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ ਉਹਨਾਂ ਨੇ ਬਾਦਲ ਸਾਹਿਬ ਸੀਨੀਅਰ ਨੇ ਸਾਹਬ ਲਾੜਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਮ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ ਇੱਕ ਪੰਜਾਬੀ ਜਮਾਤ ਬਣ ਗਈ ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ ਸਾਨੂੰ ਉਹਦੇ ਵਿੱਚ ਕੋਈ ਤਕਲੀਫ ਨਹੀਂ ਅਸੀਂ ਮੰਨਦੇ ਆ ਕੇ ਗੁਰੂਆਂ ਪੀਰਾਂ ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ ਮਾਨਸ ਕੀ ਜਾਤ ਸਭ ਇੱਕ ਹੀ ਪਛਾਣ ਬੋਧਿ ਕੀਤੀ ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਹੈ ਇਹਨਾਂ ਨੇ ਕੀਤੀ ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ ਤੇ ਵੋਟਾ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਤੇ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਲਾਇਅੰਸ ਬਣਾਈ ਉਹਨਾਂ ਕੋ ਵੋਟਾਂ ਲਈਆਂ ਇੱਕ ਕਲੈਕਸ਼ਨ ਵੀ। ਉਹਨਾਂ ਦੇ ਸਿਰ ਤੇ ਜਿੱਤੇ। ਜਦੋਂ ਫਰਦਾਬਾਸ਼ ਹੋਇਆ ਲੋਕਾਂ 'ਚ ਸਮਝ ਆਈ ਕਿ ਜਿਹੜੀ ਦੋਰੀਵਾਰ ਏ 2012 ਜਿੱਤੇ ਨੇ ਉਹਦੇ ਫੈਕਟਰ ਕੀ ਨੇ? ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜੀ ਆਰਗੇਨਾਈਜੇਸ਼ਨ ਦੀ ਲਈ ਹੈ ਜਿਹੜੀ ਕੰਪਲੀਟਲੀ ਸਿੱਖ ਪ੍ਰਿੰਸੀਪਲਸ ਦੇ ਅਗੇਂਸਟ ਚੱਲਦੀ ਹੈ। ਤੋਂ ਲੋਕਾਂ ਦੇ ਵਿੱਚੋਂ ਇਹਨਾਂ ਦੇ ਫੇਥ ਉੱਠਣਾ ਸ਼ੁਰੂ ਹੋ ਗਿਆ। ਅੱਜ ਦੇ ਵੇਖੋ ਹਾਲਾਤ ਇਹੋ ਜਿਹੇ ਬਣ ਗਏ ਨੇ। ਕਿਸੇ ਨੂੰ ਅਕਾਲੀ ਲੀਡਰਸ਼ਿਪ ਤੇ ਫੇਥ ਹੀ ਨਹੀਂ। ਬਾਕੀਆਂ ਨੂੰ ਤੇ ਛੱਡ ਲੋ ਕਿਸੇ ਸਿੱਖ ਨੂੰ ਫੇਥ ਐ ਨਹੀਂ। ਫਿਰ ਇਹਨਾਂ ਨੇ ਸਾਡੇ ਰਿਲੀਜੀਅਸ ਇੰਸਟੀਟਿਊਸ਼ਨ ਸਾਡੇ ਜਿਹੜੇ ਉਹਨਾਂ ਵਿੱਚ ਇੰਨੀ ਭਾਰੀ ਮਦਖਲਤ ਕੀਤੀ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ। ਇੱਕ ਸਿੱਖ ਮジョਰਿਟੀ ਸੂਬੇ ਵਿੱਚ ਜੇ ਇੱਥੇ ਧਰਮ ਪਰਿਵਰਤਨ ਹੋ ਰਿਹਾ ਪੰਜਾਬ ਦੇ ਵਿੱਚ ਸਿੱਖ ਵੀ ਜਿਹੜੇ ਨੇ ਉਹ ਕੁਝ ਹੋਰ ਧਰਮ ਅਪਣਾ ਰਹੇ ਨੇ ਤੇ ਇਸ ਤੋਂ ਵੱਡੀ ਖਤਰੇ ਦੀ ਘੰਟੀ ਕੀ ਹੋ ਸਕਦੀ ਕਿ ਜਿਹੜੇ ਜਿਹੜਾ ਤੁਹਾਡਾ ਇੱਕ ਮжоਰਟੀ ਸੂਬਾ ਹੋਵੇ ਜੇ ਉਹਦੇ ਵਿੱਚ ਤੁਹਾਡੀ ਪਰਿਵਰਤਨ ਹੋ ਰਿਹਾ ਉਹਦਾ ਮਤਲਬ ਤੁਹਾਡੇ ਇੰਸਟੀਚਿਊਸ਼ਨ ਜਿਹੜੇ ਧਾਰਮਿਕ ਇੰਸਟੀਚਿਊਸ਼ਨਸ ਨੇ ਜਿਨ੍ਹਾਂ ਨੇ ਗਰੀਬ ਲੋਕਾਂ ਨੂੰ ਮਿਡੀਓਕਰ ਲੋਕਾਂ ਨੂੰ ਮਦਦ ਕਰਨੀ ਸੀ ਮਾਲੀ ਤੌਰ ਤੇ ਮਦਦ ਕਰਨੀ ਸਕੂਲਾਂ ਵਿੱਚ ਮਦਦ ਕਰਨੀ ਸੀ ਹਸਪੀਟਲ ਵਿੱਚ ਮਦਦ ਕਰਨੀ ਸੀ ਵਜ਼ੀਫਿਆਂ ਵਿੱਚ ਬੱਚਿਆਂ ਦੇ ਕਰਨੀ ਜਿਸਾ ਦੂਜੇ ਕਰਦੇ ਜਦੋਂ ਤੁਸੀਂ ਉਹਦੇ ਤੋਂ ਹੱਥ ਹੀ ਖਿੱਚ ਲਿਆ ਤੇ ਕੰਪਲੀਟਲੀ ਇਸ ਨੂੰ ਪੋਲਿਟਿਕਲਾਈਜ਼ ਹੀ ਕਰ ਦਿੱਤਾ ਸਾਰੇ ਮਸਲੇ ਨੂੰ ਤੇ ਲੋਕਾਂ ਨੇ ਬਿਲਕੁਲ ਛੱਡ ਦਿੱਤਾ ਸੋ ਅੱਜ ਅਕਾਲੀ ਦਲ ਡਿੱਗਦਾ ਡਿੱਗਦਾ ਢੈਂਦਾ ਚੌਥੇ ਨੰਬਰ ਤੇ ਪਹੁੰਚ ਗਿਆ ਅੱਜ ਜੇ ਵੇਖਿਆ ਜਾਏ ਤੇ ਜਿਹੜੀਆਂ ਚਾਰ ਮੇਨ ਜਮਾਤਾਂ ਨੇ ਉਹਦੇ ਵਿੱਚ ਅਕਾਲੀ ਦਲ ਪੂਰ 4th ਤੋ ਇਹਨਾਂ ਦੀ ਗ੍ਰਿਸਟਲਸ ਖਤਮ ਹੋ ਗਈ ਤੇ ਨਾ ਹੀ ਮੈਨੂੰ ਜਾਬਦਾ ਹੈ ਜਲਦੀ ਚ ਬਣਨੀ ਜਦੋਂ ਤੁਸੀਂ ਗੁਰੂ ਘਰ ਨਾ ਬਥਾ ਲਾਓਗੇ ਆਲ ਮਾਈਟੀ ਨਾ ਲਾਓਗੇ ਤੇ ਉਦੋਂ ਫਿਰ ਇਸ ਕਿਸਮ ਦੇ ਰਿਜ਼ਲਟ ਤੁਹਾਡੇ ਸਾਹਮਣੇ ਆ ਹਾਂਜੀ ਠੀਕ ਹੈ ਪੰਜਾਬ ਸੀ ਚੜਨਾ ਕਰਜਨ ਲੈ ਕੇ ਕਿਹ ਕੋ ਹਾਂਜੀ ਪੰਜਾਬ ਸੀ ਚੜਨਾ ਕਰਜਨ ਲੈ ਕੇ ਹਾਂਜੀ ਪੰਜਾਬ ਸੀ ਚੜਨਾ ਹੈ ਕਰਜਨ ਲੈ ਕੇ ਕਿ ਕਾਂਗਰਸ ਨਹੀਂ ਮੈਂ ਤੁਹਾਨੂੰ ਮੈਂ ਇਹ ਕਹੂੰਗਾ ਕਿ ਤੁਸੀਂ ਇਹ ਸਵਾਲ ਜਿਹੜਾ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਸਰ ਕੇਜਰੀਵਾਲ ਸਾਹਿਬ ਜਦੋਂ ਕੇਜਰੀਵਾਲ ਸਾਹਿਬ ਪੰਜਾਬ 'ਚ ਅਖੀਰਲੇ ਫੇਸ ਚ ਆਏ ਇਹਨਾਂ ਨੂੰ ਕਿਸੇ ਨੇ ਸਵਾਲ ਕੀਤਾ ਕੇਜਰੀਵਾਲ ਸਾਹਿਬ 2.5 ਲੱਖ ਕਰੋੜ ਦਾ 75 ਸਾਲਾਂ 'ਚ ਕਰਜ਼ਾ ਹੋ ਗਿਆ ਤੁਹਾਡੇ ਕੋਲ ਤਰੱਕੀ ਵਾਸਤੇ ਤੁਹਾਡਾ ਡਿਵੈਲਪਮੈਂਟ ਵਾਸਤੇ ਸਾਡੇ ਕੋਲ ਪੈਸਾ ਹੈ ਨਹੀਂ ਤੁਸੀਂ ਕਿਰਪਾ ਕਰਕੇ ਦੱਸੋ ਜੇ ਪਰਿਵਰਤਨ ਆਣਾ ਤੁਸੀਂ ਕਹਿੰਦੇ ਕਾਂਗਰਸ ਨੂੰ ਵੀ ਛੱਡੋ ਅਕਾਲੀ ਦਲ ਭਾਜਪਾ ਨੂੰ ਵੀ ਛੱਡੋ ਤੇ ਤੁਹਾਨੂੰ ਅਸੀਂ ਅਪਣਾਈਏ ਦੱਸੋ ਕਿ ਪੈਸੇ ਕਿਥੋਂ ਆਣਗੇ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਕੇਜਰੀਵਾਲ ਸਾਹਿਬ ਦੇ ਮੈਂ ਤੁਹਾਨੂੰ ਸਟੇਟਮੈਂਟ ਦੱਸਣਾ ਉਹ ਕਹਿਣ ਲੱਗੇ ਮੈਂ ਰੇਵਨਿਊ ਅਫਸਰ ਰਿਆਂ ਇੰਡੀਅਨ ਰੈਵਨਿਊ ਸਰਵਿਸਿਜ਼ ਚ ਸੀਨੇਮੋਸਟ ਇਨਕਮ ਟੈਕਸ ਦਾ ਮੈਂ ਅਫਸਰ ਸੀ ਮੇਰੀ ਜੇ ਫੋਟੇ ਹੈ ਮੇਰੀ ਜਿਹੜੀ ਤਾਕਤ ਹੈ ਜਾਂ ਮੇਰੀ ਐਕਸਪਰਟਿਸ ਹੈ ਉਹ ਐਸੀ ਗੱਲ ਚ ਹੈ ਕਿ ਰੈਵਨਿਊ ਰਿਸੋਰਸਸ ਕਿਸਾ ਲੈ ਕੇ ਆਣੇ ਉਹਨਾਂ ਦੋ ਕਈਆਂ ਗੱਲਾਂ ਮੋਟੇ ਤੌਰ 'ਤੇ ਉਹਨਾਂ ਕਿਹਾ ਕਿ ਪੰਜਾਬ ਦਾ ਬਜਟ ਅੱਜ ਤੋਂ ਸਾਢੇ 3 ਸਾਲ ਪਹਿਲੇ ਸੀ 1,70,000 ਕਰੋੜ ਕੇਜਰੀਵਾਲ ਸਾਹਿਬ ਕਹਿੰਦੇ ਤੇ 40% ਦੇ ਵਿੱਚ ਚੋਰੀ ਚੱਲਦੀ ਕਮਿਸ਼ਨ ਚੱਲਦੀ ਡਾਕਾ ਚੱਲਦਾ ਚਲੋ 40 ਛੱਡ ਲੋ ਕਹਿੰਦੇ ਮੈਂ ਘਰ ਤੋਂ ਘੱਟ 20% ਇਸੇ ਬਜਟ ਦੇ ਵਿੱਚੋਂ ਪੈਸੇ ਕੱਢ ਕੇ ਚੋਰੀ ਬੰਦ ਕਰਕੇ ਕਮਿਸ਼ਨਸ ਬੰਦ ਕਰਕੇ ਪੰਜਾਬ ਨੂੰ ਹਰ ਸਾਲ 34000 ਕਰੋੜ ਰੁਪਇਆ ਦਊਂਗਾ 20% ਦਾ ਮਤਲਬ ਹੋਇਆ 1.70 ਹਜ਼ਾਰ ਦਾ 34000 ਦੂਜਾ ਮੈਂ ਕਿਹਾ 20000 ਮੈਂ ਦਊਂਗਾ ਤਿੰਨ ਦਰਿਆਵਾਂ ਚੋਂ ਜਿਹੜੀ ਮਾਈਨਿੰਗ ਹੁੰਦੀ ਮੈਂ 20000 ਕਰੋੜ ਸਾਲਾਨਾ ਦਿਆ ਕਰੂੰਗਾ ਤਾਂ ਉਹਨਾਂ ਕਿਹਾ 34 ਤੇ 20 54000 ਕੱਲਾ ਹੀ ਬੜਾ ਹੈ ਹੋਰ ਮੈਂ ਨਾਮ ਹੈ ਕਰਜ਼ਾ ਲਵਾ ਇਹ ਵੀ ਨਾਲ ਕੀ 1 ਰੁਪਿਆ ਸੀ ਕਰਜ਼ਾ ਨਹੀਂ ਲਾਂਗੇ ਮੇਰੀ ਕੋਸ਼ਿਸ਼ ਹੋਏਗੀ ਕਿ ਅਗਲੇ 5 ਸਾਲਾਂ ਤੇ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦਵਾ ਜੇ ਨਾ ਮੁਕਤ ਹੋ ਸਕਿਆ ਮੈਂ ਘੱਟ ਤੋਂ ਘੱਟ 50% ਤੱਕ ਬਚਾ ਦੂੰ ਹੁਣ ਮੈਂ ਤੁਹਾਨੂੰ ਅਗਲੀ ਗੱਲ ਦੱਸਣ ਲੱਗਾ ਮਾਈਨਿੰਗ ਦੇ ਵਿੱਚੋਂ ਮੈਂ ਲੀਡਰ ਆਫ ਦੀ ਆਪੋਜੀਸ਼ਨ ਸਾਨੂੰ ਸਾਲ ਦਾ ਆ ਰਿਹਾ 270 ਕਰੋੜ ਰੁਪਈਆ ਐਵਰੇਜ ਪਿਛਲੇ ਸਾਢੇ 3 ਸਾਲ 270 ਤਾਂ ਮੈਂ ਪੁੱਛਣਾ ਚਾਹਣਾ 19700 70 ਕਰੋੜ ਰੁਪਇਆ ਮੈਨੂੰ ਕਿਰਪਾ ਕਰਕੇ ਦੱਸਣ ਆ ਜਿਹੜੇ ਨੇ ਕੇਜਰੀਵਾਲ ਸਾਹਿਬ ਕਿ 19700 ਕਰੋੜ ਰੁਪਇਆ ਕਿੱਥੇ ਗਿਆ ਉਹਦਾ ਮਤਲਬ ਸਿੱਧੇ ਤੌਰ ਤੇ ਚੋਰੀ ਹੋਇਆ ਤੁਸੀਂ ਆਪ ਮੰਨੇ ਆ ਕਿ ਮੈਂ ਇਹ ਦਊਂਗਾ 34000 ਕਰੋੜ ਦਾ ਅਜੇ ਤੱਕ ਤਿੰਨਾਂ ਸਾਲਾਂ ਚ 101000 ਕਰੋੜ ਰੁਪਇਆ ਬੰਦਾ ਸੀ 1 ਰੁਪਇਆ ਨਹੀਂ ਆਇਆ ਪੰਜਾਬ ਚ ਕਿੱਥੇ ਗਿਆ ਪੈਸਾ ਜੀ ਹੁਣ ਕਰਜ਼ੇ ਦੀ ਗੱਲ ਦੱਸਣ ਲੱਗੇ ਜਿਹੜਾ ਕਰਜ਼ਾ ਸਾਡੀ ਕਾਂਗਰਸ ਦੀ ਸਰਕਾਰ ਜਦੋਂ ਖਤਮ ਹੁੰਦੀ ਏ ਉਸ ਟਾਈਮ 272000 ਦਾ ਕਰਜ਼ਾ ਸੀ ਐਸ ਟਾਈਮ ਅੱਜ ਦੇ ਦਿਨ 4 ਲੱਖ 32 22000 ਕਰੋੜ ਦਾ ਹੋ ਗਿਆ ਐ ਸਾਲ ਦੇ ਅੰਤ ਤੱਕ ਜਿਹੜਾ ਅਗਲਾ ਸਾਲ ਮਾਰਚ ਤੱਕ ਇਹ ਤਕਰੀਬਨ 4.5 ਹੋ ਜਾਣਾ ਤੇ ਜਦੋਂ ਤੱਕ ਇਹ ਗੜੋਂ ਲੈਣੇ ਨੇ ਆਪਣੇ ਤਕਰੀਬਨ 5 ਤੱਕ ਪਹੁੰਚ ਜਾਣਗੇ 75 ਸਾਲਾਂ 'ਚ 2.5 ਲੱਖ ਕਰੋੜ 5 ਸਾਲਾਂ 'ਚ 5 ਲੱਖ ਕਰੋੜ ਤੇ ਤੁਸੀਂ ਤੁਹਾਡੇ ਸਾਹਮਣੇ ਹੀ ਹੈ ਤੇ ਅਜੇ ਤੇ ਲੋਟਾ 40000 ਏਕੜ ਦੀ ਹੋਣੀ ਹੈ ਜਿਹੜਾ ਸਾਰਿਆਂ ਨੂੰ ਵੱਡਾ ਮੈਗਾ ਸਕੈਮ ਹਿਸਟਰੀ ਦੇ ਵਿੱਚ ਹਿੰਦੁਸਤਾਨ ਚ ਹੋਏਗਾ ਉਹ ਇੱਕ ਏਕ ਜਰੀ ਵਾਲੈਂਡ ਕੋ ਅਲੋਂਗ ਵੇ ਤੇ ਭਗਵੰਤ ਮਾਨ ਆ ਕਰਨ ਲੱਗੇ ਨੇ ਜਿਹੜੀ 40000 ਕਿੱਲਾ ਪੈਲੀ 24000 ਤੇ ਕੱਲੀ ਲੁਧਿਆਣੇ ਚ ਹੀ ਹੈ ਇਸ ਤਰ੍ਹਾਂ ਹੀ ਜਿੰਨੇ ਵੱਡੇ ਸ਼ਹਿਰ ਅੰਮ੍ਰਿਤਸਰ 4000 ਰੇ ਮੁਹਾਲੀ 2100 ਅੱਜ ਲਿਸਟ ਆਈ ਹੈ ਬਹੁਤ ਵੱਡੀ ਐ ਅਖਬਾਰ ਦੇ ਵਿੱਚ 40000 ਏਕੜ ਇਹਨਾਂ ਨੇ ਜਗ੍ਹਾ ਲੈਣੀ ਹੈ ਉਹਦੇ ਵਿੱਚ ਵੱਡੇ ਪੇਮਾਨੇ ਤੇ ਇਹਨਾਂ ਦਾ ਟੀਚਾ 40 ਤੋਂ 45000 ਕਰੋੜ ਰੁਪਇਆ ਕੱਢਣ ਦਾ ਚੋਰੀ ਕਰਕੇ ਭੱਜਣ ਦਾ ਇਹਦੇ ਖਿਲਾਫ ਅਸੀਂ ਇੱਕ ਵੱਡੀ ਮੂਵਮੈਂਟ ਕਾਂਗਰਸ ਵੱਲੋਂ ਛੇੜਾਂਗੇ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਇਹਦੇ ਖਿਲਾਫ ਪਹਿਲੇ ਪ੍ਰੈਸ ਕਾਨਫਰੰਸ ਹੋਏਗੀ ਉਸ ਤੋਂ ਬਾਅਦ ਟਟਕੇ ਮੋਰਚਾ ਲਾਵਾਂਗੇ ਤੇ ਸਾਰੇ ਪੰਜਾਬ ਨੂੰ ਮੈਂ ਬੇਨਤੀ ਕਰੂੰਗਾ ਬਿਫੋਰ ਇਹ ਭੱਜਣ ਬੋਰੀ ਬਸਰਾ ਚੁੱਕ ਕੇ ਕੇਜਰੀਵਾਲ ਤੇ ਇਹਦੀ ਪਾਰਟੀ ਸਾੜੀ ਭੱਜੇ ਉਸ ਤੋਂ ਪਹਿਲੇ ਸਾਨੂੰ ਰੋਕਣਾ ਚਾਹੀਦਾ ਸਾਰੇ ਪੰਜਾਬੀਆਂ ਐਨੀ ਗੱਲ ਮੈਂ ਕਹਿਣਾ ਚਾਹੁੰਦਾ ਠੀਕ ਅਜੇ ਰਹਿ ਗਿਆ ਜੀ ਇਹ ਚੜ੍ਹ ਗਿਆ ਹਾਂ ਪਹਿਲਾਂ ਤਾਂ ਆਪ ਆਰਮੀ ਪਾਰਟੀ ਆਪਣੇ ਮੰਤਰੀਆਂ ਨੂੰ ਡਰ ਦੋਦੀ ਬਾਦ ਕੋਈ ਕਰਦੇ ਦੇ ਦੇਖੋ ਮੈਂ ਤਾਂ ਤੁਹਾਨੂੰ ਪਹਿਲੇ ਦੱਸਿਆ ਇਸ ਤੋਂ ਵੱਡਾ ਝੂਠਾ ਇਸ ਭਗਵੰਤ ਤੋਂ ਕੋਈ ਬੰਦਾ ਹੋ ਸਕਦਾ ਆਪਣੇ ਘਰ ਚੀਫ ਮਿਨਿਸਟਰ ਮੰਤਰੀ ਨੂੰ ਕਰ ਬਿਠਾ ਉਥੋਂ ਫੜਾਏ ਪੁਲਿਸ ਨੂੰ ਜਿਹੜਾ ਵਿਜੇ ਸਿੰਘਲਾ ਸੀ ਹੈਲਥ ਮਿਨਿਸਟਰ ਉਹਨੂੰ ਆਪਣੇ ਘਰੋਂ ਗ੍ਰਿਫਤਾਰ ਕਰਾਇਆ ਉਹ ਆਪ ਕਿਹਾ ਕਿ ਮੇਰੇ ਕੋਲ ਸੀਡੀ ਪਈ ਇਹਦੀ ਇਹ ਕਮਿਸ਼ਨ ਲੈਂਦਾ ਰਿਹਾ ਤੇ ਹੁਣ ਆਪ ਹੀ ਇਹਦੇ ਵਿੱਚ ਇਹਨਾਂ ਨੇ ਇੱਕੋ ਚੀਜ਼ ਵੇਖੀ ਕਿ ਜਿਹੜਾ ਅਕਾਲੀ ਲੀਡਰ ਫੜਿਆ ਗਿਆ ਇਹਦਾ ਰਾਮ ਰੌਲਾ ਬਹੁਤ ਐ ਅਖਬਾਰਾਂ ਵਿੱਚ ਜਦੋਂ ਉਧਰ ਰਾਮ ਰੌਲਾ ਪ੍ਰੈਸ ਉਧਰ ਬਿਜ਼ੀ ਐ ਇਹਦੇ ਵਿੱਚ ਮੈਂ ਇਹ ਇੱਕ ਦੋਹਾਂ ਨੂੰ ਇਹਨਾਂ ਚੋਰਾਂ ਨੂੰ ਜਿਹੜੀ ਕਲੀਨ ਚਿੱਟਾ ਦੇ ਦਾਂ ਜਿਹਦੇ ਚ ਵਿਜੇ ਸਿੰਘਲੇ ਨੂੰ ਦਿੱਤੀ ਗਈ ਆ ਤੁਹਾਡੇ ਸਰਾਰੀ ਨੂੰ ਦਿੱਤੀ ਗਈ ਹੁਣ ਫਰਾਰੀ ਦੀ ਵਾਰੀ ਆ ਜਿੰਨੇ ਹੁਣ ਹੈ ਨੇ ਇਹਨਾਂ ਨੂੰ ਹੌਲੀ ਹੌਲੀ ਕਲੀਨ ਚਿੱਟਾ ਦੇਣਗੇ ਜੀ ਇਹਨਾਂ ਦੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਮਾਨਦਾਰ ਨੇ ਬਾਕੀ ਸਾਰੇ ਬੇਈਮਾਨ ਨੇ ਸੀ ਆਹੀ ਸਾਰੀ ਏਖੇੜ ਹੈ ਜੀ ਟੋਟਲ ਫਰਾਡ ਜਮਾਤੇ ਝੂਠੀ ਜਮਾਤੇ ਆ ਤੁਹਾਡੇ ਸਾਹਮਣੇ ਹੈ ਕੋਈ ਡਰੱਗਸ ਕੇ ਅਜੇ ਤੱਕ ਮੈਂ ਤੇ ਅੱਗੇ ਕਈ ਵਾਰ ਕਿਹਾ ਤੇ ਹੁਣ ਫੇਰ ਕਹਿਣਾ ਚਾਹਨਾ ਉਹ ਸਾਢੇ ਤਿੰਨ ਸਾਲਾਂ ਤੇ ਕੇਜਰੀਵਾਲ ਸਾਹਿਬ ਤੁਹਾਡੇ ਕੋ ਭਗਵੰਤੀ ਨਸ਼ਾ ਮੁਕਤ ਨਹੀਂ ਹੋ ਸਕਿਆ ਤੂੰ ਪੰਜਾਬ ਨੂੰ ਨਸ਼ਾ ਮੁਕਤ ਕਿਸਾ ਕਰੋਗੇ ਜੀ ਸਵਾਲ ਸਹੀ ਮੈਨੂੰ ਤਾਂ ਨਸ਼ਾ ਮੁਕਤ ਕਿਸਾ ਕਰੂਗਾ ਵੇਖਣਾ ਇਹਦੇ ਚ ਕੀ ਹੈ ਤੁਸੀਂ ਵੇਖੋ ਤੁਸੀਂ ਸਾਰੇ ਪ੍ਰੈਸ ਦੇ ਵੀਰ ਹੋ ਹਾਰਟ ਆਫ ਪੰਜਾਬ ਇਜ਼ ਮੋਗਾ ਕੋਈ ਭਰਾ ਮੇਰਾ ਬਾਹ ਖੜੀ ਕਰਕੇ ਪ੍ਰੈਸ਼ਰ ਬੋਟਰ ਦੱਸ ਕੋ ਫਰਕ ਪਿਆ ਜੀ ਇਹ ਕਾਨੇ ਦਾ ਦੱਸੋ ਜੀ ਕਿਉਂਕਿ ਇਹਨਾਂ ਦੀ ਮਿਲੀਭੁਗਤ ਨਾ ਹੋ ਰਿਆ ਪੰਜਾਬ ਪੰਜਾਬ ਪੁਲਿਸ ਇਹਨਾਂ ਲੋਕਾਂ ਦੀ ਮਿਲੀਭੁਗਤ ਨਾ ਕੰਮ ਚੱਲ ਰਿਹਾ ਸਰ ਜੀ ਇਹ ਕਿਥੋਂ ਓਵਰ ਹੋਣਾ ਤੇ ਇਹ ਓਵਰ ਹੋਣਗੇ ਤੇ ਫਿਰ ਓਵਰ ਹੋਏਗਾ ਥੈਂਕ ਯੂ ਜੀ